ਕਿਸਾਨ ਦੇ ਪੈਸੇ ਤੇ ਬਣਾਈਆਂ ਗੱਡੀਆਂ, ਕਿਸਾਨ ਦੇ ਪੈਸੇ ਤੇ ਪਾਏ ਚਬੂਤਰੇ, ਉਹ ਬਾਹਲਾ ਟਾਈਮ ਨਹੀਂ ਫਿਰ ਰਹਿੰਦੇ ਹੁੰਦੇ।
ਸਹੀ ਗੱਲ।
ਜੇ ਉਹਨੂੰ ਨੋਚ ਨੋਚ ਕੇ ਖਾਵਾਂਗੇ ਵਿਚਾਰੇ ਨੂੰ ਯਾਰ, ਕਿਉਂਕਿ ਬਾਈ ਕਿਸਾਨ ਦਾ ਦਰਦ ਸਮਝਣ ਦੀ ਲੋੜ ਆ ਅੱਜ ਦੀ ਯੁੱਗ 'ਚ।
ਬਿਲਕੁਲ।
ਬਾਈ ਆਪਣਾ ਪਤਾ ਰੂਲ ਆ ਭੱਟੀ ਬਾਈ ਇੱਕ ਚੀਜ਼ ਦਾ, ਆਪਾਂ ਜਦੋਂ ਚੀਜ਼ ਆਪਣੀ ਦੁਕਾਨ ਤੇ ਆ ਗਈ ਕਿਸੇ ਵੀ ਕੰਪਨੀ ਦੀ, ਮੈਂ ਪਹਿਲਾਂ 1 ਲੀਟਰ ਉਹਦਾ ਖੋਲ ਦਾਂਗਾ।
ਓਕੇ।
ਖੋਲ ਕੇ ਲੀਟਰ ਮੈਂ ਇੱਕ ਇੱਕ ਕਿੱਲੇ ਦਾ ਅਗਲੇ ਨੂੰ ਆਪਾਂ ਤਾਂ ਬਈ ਪਹਿਲਾਂ ਟਰਾਇਲ ਦਿੰਨੇ ਆਗੇ, ਸਿੱਧੀ ਜੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਇਹਦੇ ਟਰਾਇਲ ਹੋ ਗਏ ਆਪਣੇ ਲਵੇ ਪਾਸ, ਹੁਣ ਆਪਾਂ ਤੋਂ ਇਹ ਪੂਰੀ ਨਹੀਂ ਹੋ ਰਹੀ ਬਾਈ।
ਬਿਲਕੁਲ, ਕਿਉਂਕਿ ਪਹਿਲਾਂ ਆਪ ਨੂੰ ਯਕੀਨ ਹੋਵੇ।
ਪਹਿਲਾਂ ਆਪਦੇ ਆਪ ਨੂੰ ਯਕੀਨ ਹੋਵੇ ਬਾਈ, ਹਨਾ ਜੀ, ਆਪਣਾ ਕਿਉਂਕਿ ਨਗਦ ਦਾ ਕੰਮ ਆਗਾ।
ਬਿਲਕੁਲ।
ਆਪਣੇ ਕਿਸਾਨ ਭਰਾ ਕਿਹੜਾ ਬਾਈ ਯਾਰ ਕੋਈ ਬਗਾਨੇ ਨੂੰ, ਆਪਦੀ ਨੇਗੇ ਵਿਚਾਰੇ, ਢੂਹੀਆਂ ਵਢਾਉਂਦੇ ਨੇਗੇ ਬਾਈ, ਪਹਿਲਾਂ ਬੀਜਦੇ ਨੇ, ਵਾਹੁੰਦੇ ਨੇਗੇ, ਸੌ ਕੁਛ ਕਰਦੇ ਨੇ ਬਾਈ, ਹਨਾ, 6 ਮਹੀਨਿਆਂ ਦੀ ਫਸਲ ਨੂੰ ਪੁੱਤਾਂ ਵਾਂਗੂ ਪਾਲਦੇ ਨੇ ਯਾਰ।
ਬਿਲਕੁਲ ਜੀ।
ਹਨਾ, ਪਰ ਆਪਣਾ ਉਹ ਕੰਮ ਨਹੀਂ ਹੈਗਾ ਬਾਈ। ਆਪਣਾ ਜਿਹੜਾ ਮਾਰਜਨ ਵੀ ਆ ਗਿਆ ਇਹਦੇ ਮਗਰ 10-20 ਰੁਪਈਆਂ ਦਾ ਲੀਟਰ ਮਗਰ ਮਾਰਜਨ ਆ ਬਾਈ, ਵੱਧ ਨਹੀਂ।
ਪਹਿਲਾਂ ਵੀ ਤੁਹਾਡਾ ਫਾਇਦਾ ਕੀਤਾ ਹੈ, ਅੱਜ ਵੀ ਫਾਇਦਾ ਕਰਵਾਵਾਂਗੇ। ਸੰਗਰੂਰ 'ਚ ਸਸਤੀਆਂ ਦਵਾਈਆਂ ਕੌਣ ਵੇਚਦਾ ਹੈ, ਉਹਦੇ ਨਾਲ ਮਿਲਾਵਾਂਗੇ। ਮਿੱਤਰੋ, ਮਿਲਾਉਣਾ ਕਿਹਦੇ ਨਾਲ ਹੈ? ਖਾਲਸਾ ਪੈਸਟੀਸਾਈਡ ਵਾਲੇ ਸਾਡੇ ਭਰਾ ਕੁਲਵਿੰਦਰ ਦੇ ਨਾਲ। ਵੈਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਕਿਉਂਕਿ ਅਨੇਕਾਂ ਹੀ ਵੀਡੀਓ ਪੈ ਚੁੱਕੀਆਂ ਨੇ, ਅਨੇਕਾਂ ਹੀ ਕਿਸਾਨਾਂ ਦਾ ਜਿਹੜਾ ਫਾਇਦਾ ਹੋ ਚੁੱਕਿਆ ਹੈ। ਬਾਈ ਦੇ ਨਾਲ ਵੀ ਆਪਾਂ ਬਾਅਦ ਚ ਹੀ ਮਿਲਾ ਦਈਏ। ਮੈਂ ਕਹਿੰਦਾ ਨਾ ਜਿਹੜੇ ਕਸਟਮਰ ਆ ਰਹੇ ਆ, ਪਹਿਲਾਂ ਕਾਫੀ ਜ਼ਿਆਦਾ ਮੇਲਾ ਲੱਗਿਆ ਹੋਇਆ ਸੀ, ਪਰ ਜਿਹੜੇ ਭਰਾ ਹੁਣ ਬੈਠੇ ਆ ਇਸ ਟਾਈਮ, ਆਪਾਂ ਉਹਨਾਂ ਤੋਂ ਵੀ ਪਹਿਲਾਂ ਰਿਵਿਊ ਲੈਨੇ ਆ। ਖਾਲਸਾ ਜੀ ਨੂੰ ਬਾਅਦ ਦੇ ਵਿੱਚ ਮਿਲਦੇ ਆ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਹੋ? ਸਤਿ ਸ੍ਰੀ ਅਕਾਲ ਜੀ। ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਨੌ ਲੱਖਾ ਸਾਹਿਬ ਜੀ।
ਕਿਹੜਾ?
ਨੌ ਲੱਖਾ ਸਾਹਿਬ।
ਅੱਛਾ, ਨੌ ਲੱਖਾ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਆਏ ਹੋ?
ਹਾਂਜੀ, ਫਤਿਹਗੜ੍ਹ ਸਾਹਿਬ।
ਤੇ ਅੱਜ ਪਹਿਲੀ ਵਾਰ ਆਏ ਹੋ ਕਿ ਦੂਜੀ ਵਾਰ ਆਏ ਹੋ?
ਦੂਜੀ ਵਾਰੀ ਆਏ।
ਅੱਛਾ, ਦੂਜੀ ਵਾਰ ਆਏ ਹੋ। ਤੇ ਪਹਿਲਾਂ ਕਿੰਨੀ ਕੁ ਜਿਹੜੇ ਪੈਸੇ ਦਵਾਈ ਲੈ ਕੇ ਗਏ ਸੀ ਇੱਥੋਂ?
ਪਹਿਲਾਂ ਕਾਫੀ ਜ਼ਿਆਦਾ।
ਅੱਛਾ, ਤੁਹਾਡਾ ਦੋਨਾਂ ਦਾ ਇੱਕ ਪਿੰਡ ਹੀ ਆ?
ਹਾਂਜੀ।
ਓਕੇ ਓਕੇ। ਅੱਛਾ, ਅੱਜ ਦੂਜੀ ਵਾਰ ਆਏ ਹੋ ਤੁਸੀਂ, ਦੋਨੇ ਸਕੇ ਭਰਾ ਹੋ ਬਾਈ?
ਹਾਂਜੀ, ਸਕੇ ਭਰਾ।
ਕਿ ਵਾਕਈ ਤੁਹਾਡਾ ਫਾਇਦਾ ਹੁੰਦਾ ਹੈ?
ਹਾਂਜੀ, ਸਾਡਾ ਫਾਇਦਾ ਪੈਸੇ 'ਚ ਵੀ ਹੁੰਦਾ ਹੈ ਤੇ ਆਪਣੇ ਆਮਦਨ 'ਚ ਵੀ ਫਾਇਦਾ ਹੋ ਰਿਹਾ।
ਠੀਕ ਹੈ ਜੀ।
ਹਾਂਜੀ ਹਾਂਜੀ, ਪਿਛਲੀ ਵਾਰ ਅਸੀਂ ਲੈ ਗਏ ਤੇ ਜੀ ਇਹਨਾਂ ਦਾ ਗੋਲਡ।
ਹਾਂਜੀ।
ਤੇ ਉੱਤਮ ਗੋਲਡ ਲੈ ਗਏ ਸੀ ਤੇ ਬਹੁਤ ਵਧੀਆ ਰਿਜ਼ਲਟ ਹੈ। ਲੇਟ ਜੀਰੀ ਲਾਈ ਤੀ, ਦੂਈ ਨਾਲੋਂ ਵਧੀਆ ਨਿਕਲੀ ਆ।
ਓਕੇ, ਦੂਸਰੀ ਨਾਲੋਂ ਵਧੀਆ ਨਿਕਲੀ ਹੈ।
ਹਾਂਜੀ, ਹਾਂਜੀ, ਹਾਂਜੀ।
ਲਾਈ ਬੇਸ਼ੱਕ ਤੁਸੀਂ ਜੀਰੀ ਜਿਹੜੀ ਲੇਟ ਸੀ।
ਹਾਂਜੀ ਹਾਂਜੀ, ਇਹ ਲੈ ਕੇ ਆਏ ਸੀ।
ਤੇ ਬਾਈ ਇੱਕ ਗੱਲ ਦੱਸਿਓ, ਚਲੋ ਇੱਕ ਤਾਂ ਪੈਸੇ ਦਾ ਤਾਂ ਹਰੇਕ ਕਿਸਾਨ ਦਾ ਇੱਥੇ ਆ ਕੇ ਫਾਇਦਾ ਹੁੰਦਾ ਹੀ ਹੁੰਦਾ ਹੈ।
ਹਾਂਜੀ, ਹਾਂਜੀ।
ਕਿੰਨੇ ਕੁ ਪਰਸੈਂਟ ਫਾਇਦਾ ਹੋ ਗਿਆ ਤੁਹਾਡਾ?
ਕਾਫੀ ਪਰਸੈਂਟ ਹੋ ਗਿਆ। ਜਿਕਣ ਅਸੀਂ ਅੱਗੇ ਲੇਟ ਲਾਉਣ ਤੇ ਸਾਡੀ 21-22 ਦੀ ਰਹਿ ਜਾਂਦੀ ਸੀ।
ਅੱਛਾ।
ਉਹ ਸਾਡੀ 30 ਤੋਂ ਵੀ ਪਲੱਸ ਗਈ ਹੈ।
ਓਕੇ, ਫਿਰ ਤਾਂ ਕਾਫੀ ਜ਼ਿਆਦਾ ਫਰਕ ਪਿਆ।
ਕਾਫੀ ਫਾਇਦਾ ਹੋਇਆ ਜੀ। ਅਸੀਂ ਲੇਟ ਲਾਈ ਸੀ, ਉਹ 30 ਤੋਂ ਪਲੱਸ ਹੀ ਗਈ ਹੈ ਜੀ।
ਮਤਲਬ ਇੱਥੋਂ ਤੁਹਾਨੂੰ ਦਵਾਈਆਂ ਲਿਜਾ ਕੇ ਮਨ ਨੂੰ ਸਕੂਨ ਮਿਲਿਆ ਵੀ ਵਾਕਈ ਨਜ਼ਾਰਾ।
ਹਾਂਜੀ, ਪੂਰਾ ਸਕੂਨ ਮਿਲਿਆ, ਤਾਂ ਹੀ ਅੱਜ ਅਸੀਂ ਦੁਬਾਰੇ ਆਏ।
ਤਾਂ ਹੀ ਤਾਂ ਅੱਜ ਕਿੰਨੇ ਕਿੱਲਿਆਂ ਦੀ ਲੈਣ ਆਏ ਹੋ?
ਅੱਜ ਹੀ ਅਸੀਂ ਘੱਟੋ ਘੱਟ 40 ਕਿੱਲੇ ਲੈ ਕੇ ਚੱਲੇ।
40 ਕਿੱਲਿਆਂ ਦੀ।
ਹਾਂਜੀ, ਹਾਂਜੀ।
ਤੁਹਾਡਾ ਪਿੰਡ ਹੈਗਾ ਨੌ ਲੱਖਾ ਸਾਹਿਬ?
ਹਾਂਜੀ।
ਤੇ ਤੁਹਾਡਾ ਨਾਮ ਕੀ ਹੈ ਜੀ?
ਜਿੰਦਰਪਾਲ ਸਿੰਘ।
ਜਿੰਦਰਪਾਲ ਸਿੰਘ। ਬਾਈ ਤੁਹਾਡਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ।
94634 23270।
ਓਕੇ।
84379 10002।
ਲੈ ਮਿੱਤਰੋ, ਇਹ ਬਾਈ ਹੋਰਾਂ ਦਾ ਨੰਬਰ ਹੈ ਤੇ ਪਿੰਡ ਹੈਗਾ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨਜ਼ਦੀਕ, ਹਨਾ?
ਹਾਂਜੀ ਜੀ।
ਤੁਸੀਂ ਨਾ, ਗੱਲ ਇਹ ਹੁੰਦੀ ਹੈ ਕਿਉਂਕਿ ਆਪਣੇ ਮੂੰਹੋਂ ਹਰੇਕ ਬੰਦਾ ਮੀਆਂ ਮਿੱਠੂ ਬਣਦਾ ਜੀ, ਕੋਈ ਨਹੀਂ ਕਹੂਗਾ ਵੀ ਸਾਡੇ ਪ੍ਰੋਡਕਟ ਮਾੜੇ ਆ।
ਹਾਂਜੀ।
ਪਰ ਕਿਸਾਨ ਤੋਂ ਪੁੱਛਿਆ ਕਰੋ ਬਈ।
ਹਾਂਜੀ ਹਾਂਜੀ।
ਤੁਹਾਡੀ ਕੋਈ ਉੱਦਾਂ ਰਿਸ਼ਤੇਦਾਰੀ ਤਾਂ ਨਹੀਂ ਸੱਚ ਇਹਨਾਂ ਨਾਲ?
ਨਾ ਜੀ ਨਾ, ਅਸੀਂ ਤਾਂ ਜਾਣਦੇ ਨਹੀਂ ਸੀ।
ਅੱਛਾ, ਜਾਣਦੇ ਨਹੀਂ ਸੀ।
ਵੈਸੇ ਹੀ।
ਤੁਹਾਨੂੰ ਪਤਾ ਕਿਵੇਂ ਲੱਗਿਆ ਫਿਰ?
ਬਸ ਅਸੀਂ ਵੀਡੀਓ ਦੇਖ ਕੇ ਆਏ ਸੀ।
ਅੱਛਾ, ਵੀਡੀਓ ਦੇਖੀ ਸੀ।
ਹਾਂਜੀ ਹਾਂਜੀ।
ਓਕੇ, ਲੈ ਮਿੱਤਰੋ, ਬਾਕੀ ਬਾਈ ਦਾ ਨੰਬਰ ਨਾ ਜਿਹੜਾ ਆਪਾਂ ਨੇ ਬਾਈ ਨੇ ਬੋਲਤਾ, ਤੁਸੀਂ ਨਾ ਇਹਨਾਂ ਦਾ ਪਿੰਡ ਜਾ ਕੇ ਵੀ ਇਹਨਾਂ ਦੀ ਫਸਲ ਵੀ ਵੇਖ ਸਕਦੇ ਹੋ। ਅੱਛਾ, ਦੁਬਾਰੇ ਫੇਰ ਆਓਗੇ, ਠੀਕ ਹੈ। ਲੈ ਮਿੱਤਰੋ, ਵਾਕਈ ਨਾ ਜੇ ਕਿਸਾਨਾਂ ਦਾ ਫਾਇਦਾ ਹੁੰਦਾ ਹੈ, ਤਾਂ ਕਰਕੇ ਜਿਹੜਾ ਇਹ ਚੰਗਾ ਸਾਬਤ ਹੋ ਰਿਹਾ ਖਾਲਸਾ ਪੈਸਟੀਸਾਈਡ ਸੰਗਰੂਰ। ਤੇ ਹੁਣ ਤੁਹਾਨੂੰ ਖਾਲਸਾ ਜੀ ਨਾਲ ਮਿਲਾਉਣੇ ਆ ਵੀ ਅੱਜ ਕੱਲ ਕਿਹੜਾ ਪ੍ਰੋਡਕਟ ਆ ਰਿਹਾ, ਕੀ ਰੇਟ ਦੇ ਵਿੱਚ ਬਣੂ ਤੇ ਕਿੰਨੇ ਕੁ ਕਿਸਾਨ ਇੱਥੋਂ ਫਾਇਦਾ ਲੈ ਰਹੇ ਨੇ। ਬਾਈ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਜੀ, ਠੀਕ ਠਾਕ ਹੋ?
ਬਹੁਤ ਵਧੀਆ ਉਸਤਾਦ, ਚੜ੍ਹਦੀ ਕਲਾ
ਤੇ ਐਂ ਲਾ ਲਓ ਬਾਈ, ਆਪਣੇ ਲਵੇ ਤਾਂ ਗਾਹਕ ਪ੍ਰਮਾਤਮਾ ਦੀ ਕਿਰਪਾ ਨਾਲ, ਤੁਹਾਡੇ ਭਾਈਆਂ ਦੀ ਕਿਰਪਾ ਨਾਲ ਯਾਰ ਪੂਰਾ ਵਧੀਆ ਗਾਹਕ ਆ ਰਿਹਾ ਹੈਗਾ।
ਪੂਰਾ ਵਧੀਆ ਆ ਰਿਹਾ।
ਪੂਰਾ ਵਧੀਆ ਵੀਰੇ।
ਮਤਲਬ ਗਾਹਕ ਨਹੀਂ ਆ ਰਿਹਾ, ਇੱਥੋਂ ਆ ਕੇ ਆਪਦਾ ਫਾਇਦਾ
ਆਪਦਾ ਫਾਇਦਾ ਲੈ ਰਹੇ ਨੇ ਆਪਣੇ ਲਈ ਬਾਈ, ਜਿਹੜੇ ਆਪਣੇ ਗਾਹਕ ਨਹੀਂ ਕਹਿ ਸਕਦੇ ਯਾਰ, ਆਪਾਂ ਤਾਂ ਆਪਦੇ ਭਰਾ ਕਹਿ ਸਕਦੇ ਹਨਾ, ਕਿਉਂਕਿ ਕਿਸਾਨ ਦੇ ਨਾਲ ਹੀ ਅਸੀਂ ਆ ਬਾਈ।
ਸਕਦੇ ਹਾਂ, ਬਿਲਕੁਲ। ਹਾਂ,
ਜੇ ਕਿਸਾਨ ਦੀ ਢੂਹੀ ਟੁੱਟਦੀ ਆ ਤਾਂ ਸਾਡੀ ਪਹਿਲਾਂ ਟੁੱਟੂ।
ਪਹਿਲਾਂ ਟੁੱਟੂ, ਸਹੀ ਗੱਲ।
ਹੈ, ਕਿਸਾਨ ਦੇ ਨਾਲ ਹੀ ਆ ਬਾਈ। ਹੁਣ ਆਪਾਂ ਜਿਵੇਂ ਪ੍ਰੋਡਕਟ ਆਪਣਾ ਚੱਲ ਰਿਹਾ ਹੈਗਾ, ਪੂਰਾ ਮਸ਼ਹੂਰ ਪ੍ਰੋਡਕਟ ਹੈਗਾ, ਜਿਹਨੇ ਬਾਈ ਜਮਾਂ ਐਨ ਪੀਲੀਆਂ ਹੋਈਆਂ ਹੋਈਆਂ, ਜਿਵੇਂ ਲੋਕਾਂ ਨੇ ਕੋਰ ਤੇ ਸਪਰੇਅ ਕੀਤੀ ਹੈਗੀ, ਅਬਕੀਰਾ ਹੋ ਗਈ, ਕਈ ਵਾਰੀ ਅਟਲਾਂਟਸਾ ਨੇ ਵੀ ਹੁਣ ਜਿਵੇਂ ਆ ACM 9 ਦੀ ਸਪਰੇਅ ਕਰਦੇ ਨੇਗੇ ਲੋਕ ਬਾਈ, ਵਿੱਚ ਆਪਣੇ ਵੀਰ ਭਾਈ ਅੜੀਅਲ ਵਾਲੇ ਹੁੰਦੇ ਨੇ, ਕਹਿੰਦੇ ਅਸੀਂ ਇਹੀ ਕਰਨੀ ਆ ਇਹ ਹਾਲਾਂਕਿ ਧੱਕਾ ਮਾਰਦੀ ਹੈਗੀ।
ਜੀ।
ਆਪਣੇ ਨਾ ਇੱਥੇ ਮਿੱਤਰ ਹੈਗਾ ਆਪਣਾ, ਮੁੰਡਾ ਵਧੀਆ ਹੈਗਾ ਇੱਥੇ ਹਰੇੜੀ ਤੋਂ, ਤੇ ਉਹਨੇ ਸਪਰੇਅ ਕਰਤਾ ਬਾਈ ਇਹਦਾ।
ਅੱਛਾ।
ਹਾਂ, 5 ਵਿੱਘਿਆਂ। ਮੈਂ ਉਹਨੂੰ ਕਿਹਾ, 5 ਵਿੱਘਿਆਂ ਦੀ ਕਰਤਾ ਇਹ ਡੱਬਾ। ਮੈਂ ਉਹਨੂੰ ਕਿਹਾ ਮਹਾਂ ਵੀ ਤੂੰ ਇਹ ਨਾ ਕਰ, ਕਹਿੰਦਾ ਗੁੱਲੀ ਡੰਡਾ ਅੜੀ ਵਾਲਾ।
ਓਕੇ।
ਮਹਾਂ ਬਾਈ ਦੇਖ ਫਿਰ ਤੂੰ ਆਹ ਕਿਵੇਂ ਕਰਨਾ ਕਰਦੇ ਚੱਲ, ਮਹਾਂ ਉਦੋਂ ਬਾਅਦ ਚ ਸਾਂਭਾਂਗੇ। ਕਣਕ ਬਾਈ ਜਮੀ ਐਨ ਮੱਚ ਗਈ ਤੀ ਉੱਤੋਂ।
ਓਏ ਹੋਏ।
ਆਹ ਚੀਜ਼ ਨੇ ਬਾਈ ਕਣਕ ਨੂੰ ਨਾ ਲਹਿਰੀ ਲਹਿਰੀ ਬਣਾਤਾ, ਲਹਿਰੀ। ਹੁਣ ਜੇ ਤੂੰ ਕਹੇ ਨਾ, ਜੇ ਆਪਾਂ ਗੱਲ ਕਰ, ਪਹਿਲਾਂ ਕਸਟਮਰ ਵੱਧ ਬੈਠੇ ਤੀਗੇ ਉਰੇ, ਆਪਾਂ ਵੀਡੀਓ ਬਣਾ ਕੇ ਲਿਆਉਂਦੇ।
ਜਾਨ ਪਾਤੀ ਫਸਲ 'ਚ।
ਜਾਨ ਪਾਤੀ ਬਾਈ ਫਸਲ ਚ ਇਹਨੇ ਬਾਈ, ਚਮਤਕਾਰ ਗੋਲਡ ਨੇ, ਠੀਕ ਹੈ ਜੀ। ਤੇ ਇਹ ਪਊਗਾ ਲੀਟਰ 6 ਕਿੱਲਿਆਂ ਚ 6 ਕਿੱਲਿਆਂ ਚ 266 ਰੁਪਏ ਕਿੱਲਾ ਪਊਗੀ ਬਾਈ, ਬਸ ਇੰਨਾ ਦੱਸ ਦਿੰਨਾਗਾ।
ਜੀ। ਠੀਕ ਹੈ ਜੀ।
ਠੀਕ ਹੈ ਜੀ, 1600 ਦਾ ਲੀਟਰ। ਆਪਾਂ ਨੂੰ ਕੀ ਦਿੱਕਤ ਆ ਕੋਈ ਦੱਸਣ ਚ?
266 ਰੁਪਏ ਇੱਕ ਕਿੱਲੇ ਤੇ ਢਲੂ ਇਹ।
ਹਾਂਜੀ।
6 ਕਿੱਲਿਆਂ ਦੇ ਵਿੱਚ ਪਊ।
ਹਾਂਜੀ, ਇਹਦੇ ਨਾਲ ਕੋਈ 13-045, ਬੋਰਨ, ਪਟਾਸ, ਮੈਗਜ਼ੀਨ, ਸਲਫਰ ਸੁਲਫਰ, ਜਿੰਕ ਜੁੰਕ ਕੁਛ ਘੋਲਣ ਦੀ ਲੋੜ ਨਹੀਂ।
ਠੀਕ ਆ।
ਕੱਲਾ ਹੀ ਵਾਧੂ ਆ ਬਾਈ, ਜਿੱਥੇ ਪੈ ਗਿਆ ਗਰਦਾਂ ਕੱਢ ਦਿੰਦਾਗਾ ਬਾਈ। ਨਾਲੇ ਐਂਡ ਤੇ ਆ ਕੇ ਝਾੜ ਤੇ ਇੱਕ ਕੰਮ ਕਰਦੀ ਆ ਇਹ ਚੀਜ਼ ਆ ਜਿਹੜੀ ਬਾਈ।
ਇਹਨੇ ਗਰੋਥ ਦੇਣੀ ਆ ਹੁਣ।
ਇਹਨੇ ਬਾਈ ਪੂਰੀ ਫੁੱਲ ਗਰੋਥ ਦੇਣੀ ਹੈਗੀ। ਜਿੱਥੇ ਜਿਵੇਂ ਕਈ ਵਾਰੀ ਕਣਕਾਂ ਦਾ ਬੀ ਘੱਟ ਪਿਆ ਹੋਇਆ ਜਾਂ ਡੀਏਪੀ ਦੀ ਸਮੱਸਿਆ ਆ ਗਈ, ਉਹਦੇ 'ਚ ਸਿੱਧੀਆਂ ਜੀਆਂ ਕਣਕਾਂ ਹੋਈਆਂ ਹੋਈਆਂ ਨੇਗੀਆਂ ਜਿਵੇਂ, ਇਹਦਾ ਇੱਕ ਵਾਰੀ ਸਪਰੇਅ ਕਰ ਦਿਓ ਬਾਈ।
ਓਕੇ।
ਇੱਕ ਵਾਰੀ ਸਪਰੇਅ ਕਰ ਦੇਣ ਇਹਦਾ, ਆਪਣੇ ਕਹੇ ਤੋਂ ਵੀਰ ਭਾਈ ਪੂਰਾ ਫਾਇਦਾ ਹੋਊਗਾ ਬਾਈ।
ਠੀਕ ਹੈ ਜੀ।
ਹਾਂਜੀ, ਨਾਲੇ ਝਾੜ ਅਸੀਂ ਐ ਮੰਨ ਕੇ ਚੱਲੋ 2-2.5 ਕੁਆਂਟਲ ਦੀ ਗਾਰੰਟੀ ਲੈਂਦੇ ਆ ਇਹ ਚੀਜ਼ ਨਾਲ ਕਿੱਲੇ ਮਗਰ।
ਠੀਕ ਹੈ ਜੀ।
ਹਾਂਜੀ।
ਫਿਰ ਤਾਂ ਬਹੁਤ ਫਰਕ ਪੈਂਦਾ।
ਠੀਕ ਹੈ ਜੀ। ਆਲੂਆਂ ਤੇ, ਮਟਰਾਂ ਤੇ, ਤੇ ਛੋਲਿਆਂ ਤੇ, ਕਾਸੇ ਮਰਜ਼ੀ ਤੇ ਕਰਨ ਬਾਈ, ਸਬਜ਼ੀ ਭਾਜੀ ਕਾਸੇ ਤੇ ਵੀ ਇਹਦਾ ਸਪਰੇਅ ਹੋ ਜਾਊਗਾ, ਪਰ ਕਣਕ ਵਾਸਤੇ ਪੂਰਾ ਬੈਸਟ ਪ੍ਰੋਡਕਟ ਆ ਇਹ।
ਹੂੰ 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 ਓਕੇ, ਠੀਕ ਹੈ ਜੀ।
ਬਹੁਤ ਟੌਪ ਦੇ ਰਿਜ਼ਲਟ ਨੇ ਬਾਈ। ਐ ਮੰਨ ਲਾ ਸਾਡਾ 100 ਚੋਂ 95% ਗਾਹਕ ਹੋਰ ਬਣਾਤਾ ਇਹਨੇ ਨਵਾਂ ਇਹ ਚੀਜ਼ ਨੇ ਬਾਈ।
ਹੂੰ ਇਹਨੇ। ਬਿਲਕੁਲ ਜੀ।
ਆਪਣਾ ਪਤਾ ਰੂਲ ਆ ਭੱਟੀ ਬਾਈ ਇੱਕ ਚੀਜ਼ ਦਾ, ਆਪਾਂ ਜਦੋਂ ਚੀਜ਼ ਆਪਣੀ ਦੁਕਾਨ ਤੇ ਆ ਗਈ ਕਿਸੇ ਵੀ ਕੰਪਨੀ ਦੀ, ਮੈਂ ਪਹਿਲਾਂ 1 ਲੀਟਰ ਉਹਦਾ ਖੋਲ ਦਾਂਗਾ।
ਹੂੰ ਹੂੰ ਓਕੇ,
ਖੋਲ ਕੇ ਲੀਟਰ ਮੈਂ ਇੱਕ ਇੱਕ ਕਿੱਲੇ ਦਾ ਅਗਲੇ ਨੂੰ ਆਪਾਂ ਤਾਂ ਬਈ ਪਹਿਲਾਂ ਟਰਾਇਲ ਦਿੰਨੇ ਆਗੇ, ਸਿੱਧੀ ਜੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਇਹਦੇ ਟਰਾਇਲ ਹੋ ਗਏ ਆਪਣੇ ਲਵੇ ਪਾਸ, ਹੁਣ ਆਪਾਂ ਤੋਂ ਇਹ ਪੂਰੀ ਨਹੀਂ ਹੋ ਰਹੀ ਬਾਈ।
ਠੀਕ ਆ। ਬਿਲਕੁਲ, ਕਿਉਂਕਿ ਪਹਿਲਾਂ ਆਪ ਨੂੰ ਯਕੀਨ ਹੋਵੇ।
ਪਹਿਲਾਂ ਆਪਦੇ ਆਪ ਨੂੰ ਯਕੀਨ ਹੋਵੇ ਬਾਈ, ਹਨਾ ਜੀ ਆਪਣਾ, ਕਿਉਂਕਿ ਨਗਦ ਦਾ ਕੰਮ ਆਗਾ।
ਹਾਂ, ਬਿਲਕੁਲ ਜੀ।
ਆਪਣੇ ਕਿਸਾਨ ਭਰਾ ਕਿਹੜਾ ਬਾਈ ਯਾਰ ਕੋਈ ਬਗਾਨੇ ਨੂੰ ਆਪਦੀ ਨੇਗੇ ਵਿਚਾਰੇ, ਢੂਹੀਆਂ ਵਢਾਉਂਦੇ ਨੇਗੇ ਬਾਈ, ਪਹਿਲਾਂ ਬੀਜਦੇ ਨੇ, ਵਾਹੁੰਦੇ ਨੇਗੇ, ਸੌ ਕੁਛ ਕਰਦੇ ਨੇ ਬਾਈ, ਹਨਾ।
ਹੂੰ ਸਹੀ ਗੱਲ। ਹੂੰ ਬਿਲਕੁਲ ਬਿਲਕੁਲ
6 ਮਹੀਨਿਆਂ ਦੀ ਫਸਲ ਨੂੰ ਪੁੱਤਾਂ ਵਾਂਗੂ ਪਾਲਦੇ ਨੇ ਯਾਰ, ਹਨਾ।
ਬਿਲਕੁਲ ਜੀ, ਇਹ ਤਾਂ ਗੱਲ ਹੈ।
ਪਰ ਆਪਣਾ ਉਹ ਕੰਮ ਨਹੀਂ ਹੈਗਾ ਬਾਈ। ਆਪਣਾ ਜਿਹੜਾ ਮਾਰਜਨ ਵੀ ਆ ਗਿਆ ਇਹਦੇ ਮਗਰ 10-20 ਰੁਪਈਆਂ ਦਾ ਲੀਟਰ ਮਗਰ ਮਾਰਜਨ ਆ ਬਾਈ, ਵੱਧ ਨਹੀਂ।
ਠੀਕ ਹੈ ਜੀ। ਤੇ ਮੈਨੂੰ ਇਹ ਦੱਸਿਓ ਜੀ, ਕਈ ਵਾਰ ਕਿਸੇ ਸੱਜਣ ਨੇ ਇਹ ਪ੍ਰੋਡਕਟ ਮੰਗਾਉਣਾ ਹੋਵੇ, ਕਿੱਥੇ ਤੱਕ ਭੇਜ ਦੋਗੇ?
ਉਹਦੇ ਉਹ ਬਾਈ ਆਪਣਾ ਆਲ ਪੰਜਾਬ ਦੀ ਡਿਲੀਵਰ ਹੋਵੇ ਬਸ।
ਠੀਕ ਹੈ ਜੀ। ਪੂਰੇ ਪੰਜਾਬ ਦੇ ਵਿੱਚ ਤੁਹਾਡੀ ਡਿਲੀਵਰੀ ਫ੍ਰੀ ਆ।
ਹਾਂ, ਡਿਲੀਵਰੀ ਫ੍ਰੀ ਆ।
ਕਿੰਨਾ ਕੁ ਮਤਲਬ ਇਹ ਮੰਗਾਉਣਾ ਪਊਗਾ ਜਿਹਦੀ ਗੱਲ ਕਰ ਲਈਏ?
10 ਤੋਂ 15,000 ਦਾ ਆਰਡਰ ਹੋਵੇ ਬਾਈ, ਇੰਨਾ ਕੁ ਤਾਂ ਹੋਣਾ ਹੀ ਚਾਹੀਦਾ।
ਓਕੇ,
ਕੱਲ ਜਿਵੇਂ ਅਸੀਂ ਬਰੇਟੇ ਮਾਲ ਭੇਜਿਆ ਇੱਧਰ ਬਲੇਟੇ ਬੁਢਲਾਡੇ ਕਨੀ, ਉਹ ਤੇ ਸਾਡਾ 15,500 ਦਾ ਮਾਲ ਤੀਗਾ ਬਾਈ।
ਬਿਲਕੁਲ ਜੀ। ਹੂੰ ਹੂੰ ਓਕੇ ਜੀ।
ਪਹਿਲਾਂ ਥੋੜਾ ਮੰਗਾਉਂਦਾ ਸੀ, ਮੈਂ ਕਿਹਾ ਬਾਈ ਇੰਨੀ ਕੁ ਤਾਂ ਲਿਮਟ ਹੋਣੀ ਚਾਹੀਦੀ ਆ ਵੀ ਸਾਡਾ ਵੀ ਗੇੜਾ ਲੱਗੂ।
ਹਾਂ, ਇੱਕ ਗੱਲ ਹੋਰ, ਪ੍ਰੋਡਕਟ ਆਪਣੇ ਚ ਜਿਹੜਾ ਵੀ ਇਹਨਾਂ ਚੋਂ ਮਰਜ਼ੀ ਹੋਵੇ।
ਜਿਹੜਾ ਮਰਜ਼ੀ ਹੋਵੇ ਬਾਈ, ਜਿਹੜਾ ਮਰਜ਼ੀ, ਨਾ ਨਾ ਇਹਦੇ ਪਿੱਛੇ ਨਹੀਂ ਇਕੱਲੇ ਪਿੱਛੇ, ਜਿਹੜਾ ਮਰਜ਼ੀ ਆ ਐਕਸਲਾਂ ਪਈਆਂ ਨੇਗੀਆਂ, ਜਿਹੜਾ ਮਰਜ਼ੀ ਹੋਵੇ, ਅਟਲਾਂਟਸ ਪਈ ਆ ਗਈ ਬਾਈ, ਸਾਰੇ ਕਾਸੇ ਸਾਰਾ ਕੁਝ ਪਿਆ ਆਪਣੇ ਲਵੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂ, ਇਕੱਲਾ ਇਹ ਨਹੀਂ ਵੀ ਇਕੱਲਾ ਉੱਤਮ ਇਹ ਹਾਂ, ਹੋਰ ਵੀ ਜੋ। ਅੱਛਾ, ਹਾਂ, ਠੀਕ ਹੈ ਜੀ। ਹਾਂਜੀ,
ਤੇ ਆਪਾਂ ਨੇ ਤਾਂ ਬਾਈ ਫਾਇਦਾ ਹੀ ਕਰਨਾਗਾ, ਹਨਾ।
ਇਹ ਤਾਂ ਗੱਲ ਹੈਗੀ ਬਿਲਕੁਲ।
ਐ ਮੰਨ ਲਾ ਹੁਣ ਆਹ ਲੀਟਰ ਐ ਲਾ ਲਾ ਇਹ ਕੰਮ ਕਰ ਰਿਹਾ, ਸਾਨੂੰ ਤਾਂ ਇਹਦੇ ਚੋਂ ਪੈਸਾ ਬਣਾਉਣਾ ਬਾਹਲਾ ਸੌਖਾ।
ਹੂੰ ਹੂੰ ਬਿਲਕੁਲ ਜੀ।
ਅਸੀਂ ਤਾਂ ਜੇ 1600 ਦਾ ਵੇਚ ਦਿਆਂਗੇ, ਸਾਡਾ ਤਾਂ ਇਹ 3200 ਦਾ ਵੀ ਵਿਕ ਜੂਗਾ ਬਾਈ, ਕਿਉਂਕਿ ਅਸੀਂ ਅਗਲੇ ਨੂੰ ਕਹਦੇ ਵੀ ਤੂੰ ਰਿਜ਼ਲਟ ਦੇਖ ਯਾਰ, ਠੀਕ ਹੈ ਜੀ।
ਹਾਂ, ਵਿਕ ਜੂ ਬਈ, ਸਹੀ ਗੱਲ ਆ। ਹਾਂ,
ਤੇ ਇਹ ਉਨੇ ਪੈਸਿਆਂ ਦਾ ਵੀ ਵਿਕ, ਪਰ ਬਾਈ ਸਾਨੂੰ ਆਇਆ ਹਨਾ, ਕਿਸਾਨ ਦੇ ਪੈਸੇ ਤੇ ਬਣਾਈਆਂ ਗੱਡੀਆਂ, ਕਿਸਾਨ ਦੇ ਪੈਸੇ ਤੇ ਪਾਏ ਚਬੂਤਰੇ, ਉਹ ਬਾਹਲਾ ਟਾਈਮ ਨਹੀਂ ਫਿਰ ਰਹਿੰਦੇ ਹੁੰਦੇ ਜੇ ਉਹਨੂੰ ਨੋਚ ਨੋਚ ਕੇ ਖਾਵਾਂਗੇ ਵਿਚਾਰੇ ਨੂੰ ਯਾਰ।
ਹੂੰ ਸਹੀ ਗੱਲ ਆ। ਹਾਂ,
ਕਿਉਂਕਿ ਬਾਈ ਕਿਸਾਨ ਦਾ ਦਰਦ ਸਮਝਣ ਦੀ ਲੋੜ ਆ ਅੱਜ ਦੀ ਯੁੱਗ 'ਚ, ਹਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਉਹਦਾ ਆਪ ਹੀ ਵਿਚਾਰੇ ਦੇਖ ਬਾਰਡਰਾਂ ਤੇ, ਹਨਾ ਬਾਈ ਡੱਲੇਵਾਲ ਸਾਹਿਬ ਹੈ, ਉਹ ਆਪਣੇ ਕਿਸਾਨਾਂ ਦੇ ਮਾਰੀ ਬੈਠੇ ਨੇ, ਆਪਣੇ ਵਾਸਤੇ ਹੀ ਬੈਠੇ ਨੇਗੇ ਬਾਈ, ਹਨਾ।
ਹੂੰ ਇਹ ਤਾਂ ਗੱਲ ਹੈ ਜੀ। ਉਹ ਵੀ ਆਪਣੇ ਵਾਸਤੇ ਹੀ ਬੈਠੇ ਨੇ। ਹੂੰ ਬਿਲਕੁਲ ਜੀ।
ਅੱਜ ਇੱਕ ਬਾਈ ਸਾਰੇ ਵੀਰ ਭਰਾ ਆਪਣੇ ਕਿਸਾਨ ਭਰਾ, ਅਸੀਂ ਵੀ ਅੱਜ ਜਾਣਾਗਾ ਬਾਈ ਸ਼ਾਮ ਨੂੰ, ਤੇ ਸਾਰੇ ਵੀਰ ਭਰਾ ਖਨੌਰੀ ਬਾਰਡਰ ਤੇ ਯਾਰ ਜ਼ਰੂਰ ਪਹੁੰਚੋ, ਕਿਉਂਕਿ
ਹੂੰ ਜੀ।
ਜ਼ਰੂਰ, ਤੇ ਆਪਣੇ ਸੰਭੂ ਬਾਰਡਰ ਤੇ ਵੀ।
ਹਾਂ ਡੱਲੇਵਾਲ ਵਰਗਾ ਯੋਧਾ ਆਪਾਂ ਨੂੰ ਮੁੜ ਕੇ ਮਿਲਣਾ ਨਹੀਂ ਹੈਗਾ ਯਾਰ ਬਾਈ।
ਮਿਲਣਾ ਨਹੀਂ, ਬਹੁਤ ਗਵਾਲੇ ਪਹਿਲਾਂ ਵੀ ਆਪਾਂ।
ਬਹੁਤ ਗਵਾਲੇ ਪਹਿਲਾਂ, ਹਨਾ, ਦੀਪ ਸਿੱਧੂ ਵਰਗੇ ਹੋ ਗਏ, ਹੋਰ ਦੇਖੋ ਹਨਾ।
ਹੂੰ ਅਸਲ ਨਾ ਸੱਜਣੋ ਗੱਲ ਇਹ ਫਿਤਰਤ ਆਪਣੀ ਇਹੀ ਹੈ ਵੀ ਆਪਾਂ ਨਾ ਬੰਦੇ ਨੂੰ ਦੁਨੀਆ ਤੋਂ ਜਾਣ ਤੋਂ ਬਾਅਦ ਜਾਣਦੇ ਆ, ਬਾਅਦ ਉਹਦੀ ਕਦਰ ਪਾਉਣੇ ਆ, ਪਹਿਲਾਂ ਆਪਾਂ ਉਹਦੇ ਨਾਲ ਨਹੀਂ ਖੜਦੇ, ਹਨਾ।
ਬਾਅਦ ਚ ਕਦਰ ਪਾਉਣੇ ਆਗੇ, ਹਨਾ। ਹਾਂ, ਸਹੀ ਗੱਲ ਆ ਬਾਈ।
ਹਾਂਜੀ, ਤੇ ਇਹ ਤੋਂ ਇਲਾਵਾ ਜੀ ਹੋਰ ਵੀ ਦੱਸਿਓ ਕਰਾ, ਕਿਹੜੇ ਕਿਹੜੇ ਪ੍ਰੋਡਕਟ ਆਪਣੇ ਲਈ ਅੱਜ ਕੱਲ੍ਹ ਚੱਲ ਰਹੇ ਆ?
ਪ੍ਰੋਡਕਟ ਆ ਸਾਰੇ ਪਏ ਨੇ।
ਅੱਛਾ, ਸਾਰੇ ਪਏ ਨੇ।
ਓਕੇ ਦੀ ਰਿਪੋਰਟ ਆ।
ਧਰਮੇ ਕੈਮਰਾ ਮਾਰ ਦੀਂ, ਜਿੰਨੇ ਵੀ ਪ੍ਰੋਡਕਟ ਹੋਣਗੇ ਨਾ ਬਾਈ ਹੋਰਾਂ ਕੋਲ ਪੂਰੇ ਗਾਰੰਟੀ ਵਾਲੇ ਹੋਣਗੇ ਯਾਰ। ਪਹਿਲਾਂ ਇਹ ਨਾ ਟਰਾਇਲ ਜਿਵੇਂ ਕਹਿ ਦਈਏ ਵਰਤ ਕੇ ਵੇਖਦੇ ਆ, ਉਸ ਤੋਂ ਬਾਅਦ ਫੇਰ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਆ। ਜਿੰਨਾ ਚਿਰ ਆਪ ਨੂੰ ਯਕੀਨ ਨਾ ਹੋਵੇ, ਓਨਾ ਚਿਰ ਇਹ ਸਾਹਮਣੇ ਨਹੀਂ ਕਰਦੇ, ਹਨਾ ਬਾਈ? ਤੁਸੀਂ ਜਿੰਨਾ ਮਰਜ਼ੀ ਸਟਾਕ ਚਾਹੀਦਾ ਤੇ ਬਾਈ ਹੋਰਾਂ ਦਾ ਨੰਬਰ ਵੀ ਵੈਸੇ ਆਪਾਂ ਉੱਪਰ ਲਿਖਤਾ।
ਡਿਲੀਵਰੀ ਤੇ।
ਅੱਛਾ, ਡਿਲੀਵਰੀ ਤੇ ਬਾਈ ਕਾਲਾ।
ਆਪਦਾ ਨੰਬਰ ਬੋਲ ਦਿਆ ਕਰ।
ਤੇ ਬੋਲਿਓ।
98767 44952 ਵੀਰੇ।
ਠੀਕ ਹੈ ਜੀ, ਇਹ ਤੁਹਾਡਾ ਨੰਬਰ ਹੈ ਜੀ। ਇਹਦਾ ਮਤਲਬ ਜੇ ਕਿਸੇ ਨੇ ਆਨਲਾਈਨ ਡਿਲੀਵਰੀ ਕਰਾਉਣੀ ਆ, ਤੁਸੀਂ ਆਰਡਰ ਭੁਗਤਾਉਣਾ।
ਮਤਲਬ ਕੋਈ ਹਾਂ, ਕੋਈ ਵੀਰ ਭਾਈ ਪੁੱਛ ਲੈਂਦਾ ਗਾ ਵੀ ਵੀਰੇ ਕਿੱਥੇ ਕੁ ਆ ਗਿਆ, ਵੀ ਜਾਂ ਤੁਰ ਪਿਆ ਜਾਂ ਨਾ, ਉਹਦੇ ਖਾਤਰ ਆਪਾਂ ਆਪਣਾ ਨੰਬਰ ਬੋਲਦੇ।
ਸਪੈਸ਼ਲ ਨੰਬਰ ਹੀ ਆ।
ਹਾਂ, ਪੂਰਾ ਫੁੱਲ ਰਿਸਪਾਂਸ ਮਿਲ ਰਿਹਾ ਬਾਈ, ਬਹੁਤ ਪਿਆਰ ਦਿੰਦੇ ਨੇ ਜਦੋਂ ਘਰਾਂ 'ਚ ਜਾਈਦਾ।
ਬਾਕੀ ਪਤਾ ਗੱਲ ਕੀ ਹੈ, ਤੁਸੀਂ ਸੱਚੇ ਦਿਲੋਂ ਬਾਈ ਕਿਸਾਨਾਂ ਦੇ ਨਾਲ ਖੜੇ ਹੋ, ਹਨਾ? ਕਿਉਂਕਿ ਅੱਜ ਕੱਲ ਹਰੇਕ ਜਿਵੇਂ ਸੱਜਣ ਕਹਿ ਦਈਏ ਨਾ, ਕਿਸਾਨ ਦਾ ਚੰਮ ਲਾਹੁਣ ਤੇ ਤੁਰਿਆ ਹੋਇਆ, ਲੁੱਟਣ ਤੇ ਆ। ਪਰ ਜੇ ਕਿਸਾਨ ਬਚੂ ਬਾਈ ਫੇਰ ਹੀ ਆਪਾਂ ਹਨਾ ਦੁਕਾਨਦਾਰੀਆਂ ਚੱਲਣਗੀਆਂ। ਤੇ ਗੱਲ ਸਾਰੀ ਖੇਤੀਬਾੜੀ 'ਚ, ਵੈਸੇ ਪੰਜਾਬ 'ਚ ਖੇਤੀਬਾੜੀ ਤੋਂ ਸਟਾਰਟ ਹੈ।
ਖੇਤੀਬਾੜੀ।
ਖੇਤੀਬਾੜੀ ਤੇ ਪੰਜਾਬ ਦਾ ਐਂਡ ਹੋ ਜਾਣਾ, ਹਨਾ?
ਖੇਤੀਬਾੜੀ ਤੇ ਬਸ ਪੰਜਾਬ ਦਾ ਐਂਡ ਆ ਕੇ, ਬਿਲਕੁਲ।
ਹਾਂ, ਹਨਾ। ਤੇ ਬਾਕੀ ਸੱਜਣੋ, ਪ੍ਰੋਡਕਟ ਜਿਹੜੇ ਤੁਸੀਂ ਵੀ ਚਾਹੁੰਦੇ ਹੋ ਵੀ ਸਾਨੂੰ ਤੁਹਾਡੀ ਮਰਜ਼ੀ ਦੇ ਵੀ ਮਿਲ ਜਾਣਗੇ, ਪਰ ਜੇ ਤੁਸੀਂ ਬਾਈ ਹੋਰਾਂ ਦੇ ਮੁਤਾਬਕ ਚੱਲੋਗੇ ਨਾ, ਤੁਹਾਡਾ ਫਾਇਦਾ ਹੀ ਹੋਊਗਾ, ਨੁਕਸਾਨ ਨਹੀਂ ਹੁੰਦਾ। ਤੇ ਬਾਕੀ ਧਰਮੇ ਸਾਰੇ ਕੈਮਰਾ ਮਾਰ ਦੇ, ਹਨਾ, ਤੇ ਵੀ ਹਰ ਇੱਕ ਪ੍ਰੋਡਕਟ ਬਾਈ ਹੋਰਾਂ ਲਵੋਂ ਮਿਲ ਜਾਂਦਾ, ਪਰ ਮਿਲੂਗਾ ਵੀ ਤੁਸੀਂ ਪੂਰੀ ਮਾਰਕੀਟ ਦੇ ਵਿੱਚੋਂ ਰੇਟ ਪਤਾ ਕਰਕੇ ਨਾ ਤੁਸੀਂ ਬਾਅਦ ਦੇ ਵਿੱਚ ਆਉਣਾ ਸੀ। ਇਹ ਨਹੀਂ ਕਹਿੰਦੇ ਵੀ ਸਿੱਧਾ ਆਓ, ਬੇਸ਼ੱਕ ਤੁਸੀਂ ਸਾਡੀ ਵੀਡੀਓ ਵੇਖ ਰਹੇ ਹੋ, ਪਹਿਲਾਂ ਮਾਰਕੀਟ ਰੇਟ ਪਤਾ ਕਰੋ, ਉਸ ਤੋਂ ਬਾਅਦ ਇੱਥੇ ਆ ਕੇ ਟਰਾਈ ਕਰਿਓ। ਜੇ ਤੁਹਾਡਾ ਫਾਇਦਾ ਹੋਇਆ ਤਾਂ ਤੁਸੀਂ ਆਉਣਾ, ਨਹੀਂ ਬੇਸ਼ੱਕ ਵੀ ਨਾ ਆਇਓ।
ਬਿਲਕੁਲ।
ਸਹੀ ਗੱਲ ਹੈ ਨਾ ਬਾਈ? ਹਾਂ, ਤੇ ਆਪਣਾ ਪੱਕਾ ਨੰਬਰ ਕਿਹੜਾ ਚੱਲ ਰਿਹਾ ਜੀ, ਦੱਸਿਓ ਥੋੜਾ ਜਿਹਾ।
ਆਪਣਾ ਨੰਬਰ ਹੈਗਾ ਗਾ ਵੀਰੇ 62802 06907।
ਹਾਂਜੀ। 62802 06907।
ਇੱਕ ਆ ਬਾਈ ਦਾ ਨੰਬਰ ਆ ਪਿਛਲੇ ਪਾਸੇ।
ਪਿਛਲੀ ਸਾਈਡ।
ਅੱਛਾ, ਆਹ ਨੰਬਰ ਜਿਹੜਾ ਆਰਡਰ ਭੁਗਤਾਉਂਦਾ ਬਾਈ, 9876744952। ਤੇ ਲਓ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਹੋ ਸਕਿਆ ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਉਹ ਕਿਸਾਨ ਭਰਾਵਾਂ ਦਾ ਫਾਇਦਾ ਹੋ ਜੇ ਜਿਨ੍ਹਾਂ ਨੂੰ ਹਾਲੇ ਤੱਕ ਖਾਲਸਾ ਪੈਸਟੀਸਾਈਡ ਸੰਗਰੂਰ ਬਾਰੇ ਨਹੀਂ ਪਤਾ ਲੱਗਿਆ। ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ, ਮਿਹਰਬਾਨੀ।